ਹੁਣ ਜਸਲੀਨ ਨੂੰ ਇਹਦੇ ਪਾਪਾ ਦਵਾਈ ਦੇਣ ਲੱਗੇ ਆ ਸਾਡੇ ਦੋਸਤ। 1।
ਅਬ ਬੋਲੋ ਨਾ, ਗੁੰਗਿਆਂ ਵਾਂਗੂ ਕਿਉਂ ਬੈਠੇ ਆ? ਓਏ ਇੱਕ ਦਾਦੀ ਬਚੇ, ਓਏ ਦਾਦੀ ਤੇ ਜਾਈ ਜਾਂਦੀ, ਦਾਦੀ ਬੈਕ ਸਾਈਡ ਹੋ ਜਾਂਦੀ, ਦਾਦੀ ਬੈਕ ਸਾਈਡ ਹੋ ਜਾਂਦੀ।
ਸਾਰਿਆਂ ਨੂੰ
Welcome back my new vlog.
ਇਹ ਆ ਜੀ ਸਾਡਾ ਪਿੰਡ।
ਅਸੀਂ ਅੱਜ ਕਰਨ ਦੇ ਆ ਜੀ ਪਿੰਡ ਦੀ ਸੈਰ।
ਪਿੰਡ ਦੀਆਂ ਸੈਰਾਂ ਕਰਦੇ ਪਏ ਆ
ਆਹ ਦੇਖੋ ਮੇਰਾ ਨਵਾਂ ਸੂਟ। ਆਹ ਮੇਰਾ ਨਵਾਂ ਸੂਟ ਆਇਆ, ਦੇਖੋ ਸੋਹਣਾ।
ਤੇ ਘੁੰਮਦੇ ਫਿਰਦੇ ਪਏ ਆ।
ਆਹ ਨਵਾਂ ਸੂਟ, ਆਹ ਦੇਖੋ ਮੇਰਾ ਨਵਾਂ ਸੂਟ, ਸੋਹਣਾ ਲੱਗਾ ਨਵਾਂ ਸੂਟ।
ਦੇਖੋ ਜੀ ਸੂਟ।
ਕਿਹਨੂੰ ਕਿਹਨੂੰ ਪਸੰਦ ਆਇਆ ਜ਼ਰੂਰ ਦੱਸਿਓ। ਬਾਲ ਨਹੀਂ ਨਵੇਂ, ਬਾਲ ਪੁਰਾਣੇ। ਆਹ ਦੇਖੋ ਜਸਲੀਨ ਤੇ ਗਾਲਾਂ ਪੈਂਦੀਆਂ,
ਇਸ ਗੱਲ ਨੂੰ ਹੁੰਦੀ ਹੈ ਮੂੰਹ ਤੇ ਕੋਈ ਨਾ ਕੋਈ ਪਾ ਰੱਖੋ ਇਹਦੇ।
ਪੰਘੂੜੇ ਨੂੰ ਚੱਟੀ ਜਾਂਦੀ ਚੱਟੀ ਜਾਂਦੀ ਆ। ਇਹਨਾਂ ਨੇ ਪੰਘੂੜਾ ਰੈਡੀ ਕੀਤਾ ਜਸਲੀਨ ਦਾ। ਆਹ ਦੇਖੋ, ਇੱਕ ਤੁਹਾਨੂੰ ਕੁੜੀ ਦਿਖਾਵਾਂ। ਆ ਮੇਰੀ ਅੱਗ ਬਲ ਗਈ ਇੱਧਰ। ਆਹ ਦੇਖੋ, ਕੌਣ ਕੌਣ ਮਿੱਟੀ ਨਾਲ ਖੇਡਦਾ ਇਦਾਂ। ਆ ਸਾਡੀ ਛੋਕਰੀ ਖੇਡਦੀ ਦੇਖੋ। ਆਹ ਦੇਖੋ, ਬਾਲਟੀ ਖਰਾਬ ਕੀਤੀ ਇਹਨਾਂ ਨੇ ਮਿੱਟੀ ਘੋਲ ਘੋਲ ਕੇ ਬਾਲਟੀਆਂ 'ਚ। ਆਹ ਦੇ, ਆਹ ਕੀ ਬਣਾਇਆ ਹੈ?
ਇੱਕ ਤਾਂ ਮੋਮਬੱਤੀ ਆ,
ਮੋਮਬੱਤੀ।
ਆ ਮੋਮਬੱਤੀ ਆ, ਮੋਮਬੱਤੀ ਆ, ਆ ਕੋਲੀ।
ਆਹ ਦੇਖਿਓ ਕੀ ਬਣਾਇਆ ਇਹਨੇ। ਓ ਇਹ ਚ ਕੇਕ ਬਣਾਇਆ ਆ। ਆਹ ਨੇ ਕੇਕ ਬਣਾਏ। ਆਹ ਮੋਮਬੱਤੀ ਦੇ ਲੋ ਲਾਈ। ਆਹ ਮੋਮਬੱਤੀ ਕਿੱਦਾਂ?
ਇੱਕ ਹੋਰ।
ਆਹ ਨੇ ਕੇਕ ਵਿੱਚ ਮੋਮਬੱਤੀ। ਸਹਿਜੂ ਨੇ ਬਣਾਇਆ ਅੱਜ ਕੇਕ।
ਦੇਖੋ ਸੀ ਮੇਰਾ
ਆਹ ਦੇਖਿਓ ਪਾਣੀ ਕਿੱਦਾਂ ਖਰਾਬ ਕੀਤਾ ਬਾਲਟੀ ਵਾਲਾ।
ਨਹੀਂ ਮਿਲਿਆ ਜਿਹੜੇ ਫੇਰ ਪਤਾ ਲੱਗਣਾ।
ਨਹੀਂ ਨਹੀਂ, ਮੂੰਹ ਵਿੱਚ ਉਹ ਟੌਫੀ ਪਾਈ ਆ ਹੈ।
ਜਿਹੜੇ ਨਹੀਂ ਮਿਲਿਆ ਪਾਣੀ ਫੇਰ ਪਤਾ ਲੱਗਣਾ।
ਉਹੀ ਹੀ। ਆਹ ਦੇਖ ਕਿੱਦਾਂ ਖਿੜਦੀ। ਪੋਚੇ ਲਾਉਣੇ ਸੀ ਇਹਨਾਂ ਨੂੰ ਮਿੱਟੀ ਨੂੰ। ਇਹਨੂੰ ਫਰੂਟ ਲਿਆ ਕੇ ਦੇਣਾ ਸੀ ਕੁਛ ਮੂੰਹ ਤੇ ਇਹਦੇ ਪਾਉਣ ਨੂੰ ਹੈ, ਫਰੂਟ ਕੋਈ ਕੁੜੀ ਨੂੰ। ਸਾਨੂੰ ਡੰਡਾ ਰੱਖਣਾ ਪੈਂਦਾ ਥੱਲੇ ਉਦਾਂ ਵਿੱਚ ਜਾ ਬੋਲ ਪਾ।
ਤੁਸੀਂ ਬੋਲੋ, ਕੀ ਕਰੀ ਜਾਂਦੇ ਆ?
ਤੈਨੂੰ ਦੀਦਾ ਨਹੀਂ ਕੱਟਣ ਦੇ ਆ।
ਮੰਮਾ ਤੇ ਕੱਟਣ ਦੇ ਪਿਆਜ਼। ਉਹੀ ਕਹਿਣਾ ਤੇ ਮੰਮਾ ਤੇ ਕੱਟਣ ਦੇ ਆ ਪਿਆਜ਼।
ਰੁਕ ਜਾ ਹੁਣ ਬੰਦ।
ਲੈ ਸਾਰੇ ਜਾਣੇ ਚਲੇ ਗਏ। ਓਏ ਇੱਕ ਦਾਦੀ ਬਚੇ, ਓਏ ਦਾਦੀ ਤੇ ਜਾਈ ਜਾਂਦੀ, ਦਾਦੀ ਬੈਕ ਸਾਈਡ ਹੋ ਜਾਂਦੀ, ਦਾਦੀ ਬੈਕ ਸਾਈਡ ਹੋ ਜਾਂਦੀ। ਅਮਾ ਦੇਖੋ, ਦਾਦੀ ਤਾਂ ਗੱਡੀ ਚਲਾਈ ਜਾਂਦੀ। ਉਹਦਾ ਦੇਖੋ, ਦਾਦੀ ਗੱਡੀ ਚਲਾਈ ਜਾਂਦੀ। ਉਹਦਾ ਸਲੀਨ ਦੀ ਗੱਡੀ ਖੜੀ ਆ। ਸਲੀਨ ਕਿਤੇ ਗਈ ਆ ਗੱਡੀ? ਪਾਪਾ ਉਧਰੋਂ ਕੋਈ ਨਹੀਂ।
ਅੰਮਾ ਲਓ ਜਮਨ ਮੁੰਡੇ ਲੋ ਜਮਨ। ਆ ਬੋਲੋ ਹੁਣ, ਗੁੰਗਿਆਂ ਵਾਂਗੂ ਕਿਉਂ ਬੈਠੇ ਆ?
ਕੀ ਬੋਲਾਂ?
ਆ ਤੁਸੀਂ ਬੋਲੋ, ਵਲੌਗ ਹੀ ਕਰਨ ਨੂੰ ਬਣਾਇਆ ਹੈ।
ਕੀ ਬੋਲਾਂ?
ਬੋਲੋ।
ਆ ਲੈ। ਦੋਸਤੋ, ਮੈਂ ਕੱਟ ਰਹੀ ਹਾਂ ਪਿਆਜ਼, ਨਹੀਂ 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 ਟਮਾਟਰ, ਨਹੀਂ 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 ਮਿਰਚਾਂ, ਨਹੀਂ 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 ਧਨੀਆ।
ਏਦਾਂ ਹੀ ਬੋਲੀ ਜਾਇਓ।
ਨਹੀਂ, ਤੂੰ ਕੁਰਸੀ ਤੇ ਬੈਠੀ ਆ ਡੀਸੀ ਵਾਂਗੂ ਹੈ। ਤੂੰ ਹੈਗੀ ਆ ਡੀਸੀ ਤੇ ਹੈ।
ਮੈਂ ਕੁਰਸੀ ਤੇ ਕਿੱਥੇ ਬੈਠੀ ਆ? ਦੋ ਦੋ ਮੰਮੀਆਂ ਆਈਆਂ ਹੈ।
ਤੂੰ ਹੈਗੀਆਂ ਦੋ ਮੰਮੀਆਂ।
ਕਿੱਥੇ ਦੋ ਮੰਮੀਆਂ?
ਇੱਕ ਆ। ਆਹੋ, ਡੋਲ ਦੋ ਇਹ।
ਨਹੀਂ, ਦੋ ਆ। ਆ ਦੋ ਆ।
ਸ਼ੱਕਰ ਪਾਣੀ ਇਹਦੇ।
ਉਹ ਦੋ ਆ, ਉਹ ਦੋ ਮੰਮੀਆਂ।
ਇੱਕ ਆ ਮੈਂ।
ਦੋ।
ਤੂੰ ਕੋਈ ਪਾਗਲ ਹੋ ਗਈ ਆ।
ਉਹ ਦੋ ਆ। ਲੈ, ਇੱਕ ਤਾਂ ਫੋਨ ਦੇ ਵਿੱਚ ਆ, ਇੱਕ ਤਾਂ ਉੱਥੇ ਦੀਦੀ ਪਈ ਆ ਮੈਨੂੰ।
ਚੁੱਪ ਕਰ ਜਾ, ਦਿਮਾਗ ਨਾ ਚੱਟ। ਅੱਛਾ, ਆਹ ਦੇਖਿਆ ਮੈਨੂੰ ਪਾਗਲ ਕਿੱਦਾਂ ਬਣਾਇਆ ਨੇ। ਮੇਰੇ ਕੋਲ ਦੋ ਮੰਮੀਆਂ, ਮੈਂ ਕਿਹਾ ਇੱਕ ਤਾਂ ਹੈ। ਮੈਂ ਕਹਿੰਦੀ ਇੱਕ ਫੂਕ ਦੀ ਦੀ, ਇੱਕ ਬਛ ਦੀ ਦੀ। ਅਗਲੇ ਬੰਦੇ ਨੂੰ ਤੂੰ ਬੇਵਕੂਫ ਸਮਝਦੀ ਆ, ਪਤਾ।
ਦੇਖਿਆ, ਇੱਕ ਤਾਂ ਫੋਨ 'ਚ, ਇੱਕ ਤਾਂ ਉੱਤੇ, ਇੱਕ ਤਾਂ ਫੋਨ 'ਚ, ਇੱਕ ਤਾਂ ਉੱਤੇ।
ਅੱਜ ਅਸੀਂ ਲੇਟ ਹੋ ਗਏ ਦਾਲ ਸਬਜ਼ੀ ਤੋਂ।
ਉਹ ਪਾਪਾ ਕਿੱਦਾਂ ਡਾਂਸ ਕਰਦੇ ਉਹਦੇ।
ਅੱਧਾ ਟਮਾਟਰ ਵਿੱਚ ਰੱਖ ਕੇ।
ਤੁਹਾਨੂੰ ਪਤਾ ਹੈ, ਅਸੀਂ ਵੀ ਜਦੋਂ ਮੈਂ ਸਕੂਲ ਗਈ ਹੁੰਦੀ, ਉਸ ਲਈ ਕਹਿੰਦਾ ਆਪਾਂ ਕਿ ਵੀਡੀਓ ਬਣਾਉਂਦੇ ਆ। ਦੱਸਾਂ ਦੱਸਾਂ ਉਹ ਗੱਲ।
ਇੱਥੇ ਰੱਖੀ ਦਾ।
ਕਿਹਨੂੰ ਟੰਗ ਕੇ?
ਆ ਯਾਰ, ਮੈਂ ਫੋਨ ਫੜਿਆ।
ਫੇਰ ਹੁਣ ਵੀ ਕਹਿਣਾ ਟੰਗ ਗਈ ਜਾਂਦੀ ਗੱਲਾਂ।
ਲੈ ਪਾਪਾ ਮੋਰੇ ਆ ਗਏ, ਸਾਰੀ ਵੀਡੀਓ ਖਰਾਬ ਹੋ ਗਈ।
ਪਾਪਾ ਤੇ ਨਾਲ ਵੀਡੀਓ ਕਰਾ ਜਾਂਦੀ ਆਰੇ ਕਹਿੰਦੀ।
ਉਹ ਲੈ ਪਾਪਾ ਕੀ ਕਰਦੇ, ਉਹ ਦੇ ਝਾੜੂ ਫੇਰਨ ਲੱਗੇ।
ਸ਼ਾਬਾਸ਼ ਸ਼ਾਬਾਸ਼, ਬਹੁਤ ਅੱਛੇ।
ਉਧਰੋਂ ਫੇਰੋ ਜਾ ਕੇ ਕੱਟੇ ਤੋਂ ਤੇ ਸਫਾਈ ਕੀਤੀ, ਉੱਥੋਂ ਫੇਰ ਦੇਣੀ।
Good job. ਮੈਂ ਦੇਖਿਆ ਨੀ ਕਿੱਧਰੋਂ ਚੰਨ ਚੜਿਆ ਹੈ।
ਉਧਰੋਂ ਵੀ ਕਰੋ। ਆ ਕੀ ਆ, ਆ ਕੀ ਆ, ਸਾਰਾ ਖਲਾੜਾ ਹੀ ਆ ਏਦਾਂ।
ਇਹਦੇ ਨਾਲ ਹੀ ਝੱਫੂ, ਇਹਦੇ ਨਾਲ ਹੀ ਝੱਫੂ।
ਤਾਂ ਤੂੰ ਵੀ ਕੋਈ ਨਿਆਣੇ ਆ ਜਿਹੜਾ ਏਦਾਂ ਕਰੀ ਕੇ ਜਾਂਦੇ। ਇਹਦੇ ਨਾਲ ਚੱਪੂ।
ਚੱਪੂ ਪੰਨੂ।
ਪੰਨੂ ਨੂੰ ਚੱਪੂ।
ਚੱਪੂ ਕੀ ਹੁੰਦਾ?
ਚੱਪੂ, ਇਹਨੇ ਚੱਪੂ ਪਾਪਾ ਕਹਿੰਦੇ। ਉਹ ਉਧਰ ਦੇਖੋ, ਉਹ ਉਧਰ ਦੇਖੋ ਕੀ ਹੁੰਦਾ, ਉਧਰ ਦੇਖੋ ਕੀ।
ਕੀ ਲੈ ਕੇ ਆਉਣਾ?
ਗਿਆ।
ਦੱਸ ਦੇ, ਮੈਂ ਫਿਰ ਬਾਅਦ ਚੋਂ ਨਹੀਂ ਜਾ ਹੁਣ।
ਉਹ ਦੇਖੋ ਜੀ, ਮੇਰਾ ਭਰਾ ਦੀ ਲੈ ਸਾਈਕਲ ਦੀ ਹੁੰਦੀ ਪਈ।
ਤੈਨੂੰ ਮੋਜ ਕਰਾਉਂਦਾ।
ਉਹ ਲੈਣੇ ਆ ਆਲੂ।
ਤੈਨੂੰ ਮੌਜ ਕਰਾਵਾਂ।
ਤੈਨੂੰ ਸੈਰ ਕਰਾਵਾਂ ਆ, ਤੈਨੂੰ ਛੱਡ ਕੇ ਜਾਵਾਂ ਆ।
ਛੱਡ ਕੇ
ਆਰੀ ਯਾਰ ਹੁਣੀ ਕੰਮ ਦੇ ਲਾਹੌਰ ਨੀ ਆ, ਚੱਕ ਕੱਢੋਣਿਆਂ ਦਾ ਜੋੜ ਨੀ।
ਛੱਡ ਕੇ ਜਾਵਾਂ।
ਇੱਕ ਹੱਥ ਫੁੱਲ ਸੋਹਣੀਏ, ਦੂਸਰੇ
ਇੱਕ ਹੱਥ ਫੁੱਲ ਸੋਹਣੀਏ, ਇੱਕ ਹੱਥ ਡੋਲਿਆ,
ਦੂਜੇ ਹੱਥ ਗੋਲੀਆਂ ਸੋਹਰੇ।
ਜੋੜ।
ਇੱਕ ਸੋਪ ਤਸਕੀ ਨੂੰ ਤਸ।
ਇੱਥੇ ਟੀਵੀ ਲਗਾ ਲਓ, ਮੈਂ ਲਾ ਜੇ ਮੀਂਹ ਆ ਗਿਆ ਨਾ, ਆਪੇ ਸਕਰੀਨ ਸਕੂਲ ਟੁੱਟ ਜਾਣੀ।
ਮੈਸ ਲਗਾ ਲਓ, LED ਨਹੀਂ ਕਹਿੰਦੇ ਲਗਾ ਲਓ।
ਉਹ ਸਾਡੇ ਬਨਾਲੇ ਉੱਪਰਲੇ, ਉਹ ਮੰਮੀ ਸਾਡੀ ਖਸਾਈ ਨਹੀਂ ਹੋਈ।
ਖਤਾ ਖਤਾ ਨਹੀਂ ਹੋਈ, ਫੂਕਾਂ ਮਾਰਨੀਆਂ ਪੈਣੀਆਂ ਹੁਣ।
ਉੱਧਰ ਦੇਖੋ ਮੈਂ ਕੀ ਹਾਂ ਆ ਨਾ, ਮੈਂ ਕੇਕ ਬਣਾਇਆ, ਦੇਖੋ ਮਿੱਟੀ ਦਾ। ਉਹ ਤੇ ਕੀ ਬਣਾਇਆ ਮੈਂ? ਹਾਂ,
ਆਹ ਕੀ ਬਣ ਗਿਆ ਕੜੀ ਦਾ
ਕੜੀ ਬਣਾਉਣ ਲੱਗਾ ਤੇ ਕੀ ਬਣ ਗਿਆ।
ਪਾਣੀ ਜਿਹਾ।
ਪਾਪਾ ਬਸ ਮੈਂ
ਲੈ ਵੀ ਰੋਟੀਆਂ ਬਚੀਆਂ ਸੀਗੀਆਂ ਅੱਜ ਤੇ ਅੱਜ ਖਾਧੀ ਨਹੀਂ ਕਿਸੇ ਨੇ। ਤੇ ਅੰਨ ਨੂੰ ਜਿਹੜਾ ਅੰਨ ਦੀ ਬਰਬਾਦੀ ਨਾ ਕਰੋ, ਅੰਨ ਦੀ ਪੂਜਾ ਕਰੋ। ਤੇ ਅੰਨ ਬਹੁਤ ਔਖਾ ਮਿਲਦਾ ਆ, ਦੇਸਾਂ ਪ੍ਰਦੇਸਾਂ ਵਿੱਚ ਜਾਣਾ ਪੈਂਦਾ ਇਹਦੇ ਕਰਕੇ, ਇਸ ਕਰਕੇ ਇਹਦੀ
ਬਰਬਾਦੀ ਨਾ ਕਰੋ, ਜੇ ਰੋਟੀਆਂ ਪਈਆਂ ਹੁੰਦੀਆਂ ਤਾਂ ਗਰਮ ਕਰਕੇ ਖਾ ਲਿਆ ਕਰੋ। ਅੱਜ ਅਸੀਂ ਬਣਾਈ ਹੈ ਜੀ ਕੜੀ ਤੇ ਨਾਲ ਗਰਮਾ ਗਰਮ ਰੋਟੀ।
ਤੇ ਬਾਕੀ ਡੈਡੀ ਮੰਮੀ ਹੁਣਾਂ ਨੂੰ ਬਣਾ ਦੇਣੀ ਤਾਜ਼ੀ ਰੋਟੀ ਤੇ ਆਪਾਂ ਪਹਿਲੇ ਖਾ ਲੈਣੀ।
ਅੱਜ ਜੀ ਖਾ ਲਓ ਰੋਟੀ।
ਬਾਪੂ ਸਾਡਾ ਕਹਿੰਦਾ ਭੁੱਖ ਨਹੀਂ। ਲਓ ਜੀ, ਰੋਟੀ ਨੂੰ ਘੇ ਲੱਗ ਰਿਹਾ। ਐਦਾਂ ਵੀ ਰੋਟੀ ਬਹੁਤ ਸਵਾਦ ਲੱਗਦੀ ਲੈ ਘੇ ਕੋ ਚੰਗੀ ਤਰ੍ਹਾਂ ਲੱਗਾ ਹੋਵੇ,
ਮੈਨੂੰ ਬਹੁਤ ਸਵਾਦ ਲੱਗਦੀ, ਮੇਰੀ ਫੇਵਰਟ ਆ। ਬਹੁਤ ਜਾਣਿਆਂ ਦੀ ਫੇਵਰਟ ਹੋਣੀ ਆ, ਮੈਨੂੰ ਪੱਕਾ ਪਤਾ।
ਚੰਗੀ ਤਰ੍ਹਾਂ ਘੇ ਲੱਗਾ।
ਦੱਸਿਓ ਕਿਹਦੀ ਕਿਹਦੀ ਫੇਵਰਟ ਆ। ਮੇਰੀ ਫੇਵਰਟ ਆ, ਸਹਿਜ ਦੀ ਫੇਵਰਟ ਆ। ਹਾਂ, ਇਦਾਂ ਚੋਪੜੀ ਹੋਵੇ ਬਈ ਰੋਟੀ ਤੇ।
ਤੇ ਆਪਾਂ ਜਿੱਦਾਂ ਦੇਖੋ ਜੀ ਮੰਜਾ ਲਾ ਲਿਆ, ਕਿੱਦਾਂ ਲੱਗਿਆ ਮੰਜੇ ਦੀ ਲੁੱਕ ਸਾਡੇ?
ਅਸੀਂ ਗਰਮੀਆਂ ਚ ਇੱਦਾਂ ਲੰਮੇ ਪਈ ਗੱਲ।
ਇੱਥੇ ਹੁਣ ਬਹਿ ਕੇ ਗਰਮੀਆਂ 'ਚ ਰੋਟੀ ਖਾਣੀ ਆ। ਤੇ ਕਿੱਦਾਂ ਲੁੱਕ ਲੱਗੀ? ਸਹਿਜੂ ਬੈਠੀ ਆ ਉੱਤੇ ਤੇ
ਇੱਧਰ ਚੁੱਲ੍ਹੇ ਤੇ ਕੰਮ ਹੋ ਰਿਹਾ। ਮੰਮੀ ਨੂੰ ਰੋਟੀ ਲਓ, ਤੁਸੀਂ ਵੀ ਖਾ ਲਓ ਗਰਮ ਗਰਮ। ਹੈਂ,
ਖਾ ਲੈਣਾ, ਬਣਾ ਤਾਂ ਸਹੀ।
ਮੈਂ ਚੋਪੜੀ ਜਾਣੀ ਆ, ਤੁਸੀਂ ਗਰਮਾ ਗਰਮ ਖਾਵੋ। ਸਹਿਜੂ ਨੂੰ ਫੜਾਵੋ, ਤੁਸੀਂ ਥਾਲੀ ਲੈ ਕੇ ਆਵੋ। ਆਪਾਂ ਲੱਗੇ ਜੀ ਰੋਟੀ ਖਾਣ ਗਰਮਾ ਗਰਮ। ਦੇਖੋ ਸਾਡੀ ਜਸਲੀਨ ਨੂੰ ਬੁਖਾਰ ਚੜਿਆ ਸੀ, ਹੁਣ ਅਸੀਂ ਇੱਥੇ ਪੱਟੀਆਂ ਰੱਖੀਆਂ ਤੇ ਇਹਦਾ ਉਤਰ ਗਿਆ ਥੋੜਾ ਜਿਹਾ।
ਓਏ
ਦੋਸਤੋ, ਜੇ ਕਿਸੇ ਨੂੰ ਬੁਖਾਰ ਚੜਿਆ ਹੋਵੇ ਬੱਚੇ ਨੂੰ ਤਾਂ ਉਹਦੇ ਪੱਟੀਆਂ ਰੱਖੋ, ਫੇਰ ਦਵਾਈ ਲੈਣ ਜਾਓ, ਕਿਉਂਕਿ ਪੱਟੀਆਂ ਨਾਲ ਬੁਖਾਰ ਉਤਰ ਜਾਂਦਾ। ਹਨਾ ਅੰਮੀ? ਹਨਾ ਅੰਮੀ?
ਹਾਂ।
ਪੱਟੀਆਂ ਦਾ ਬਹੁਤ ਫਰਕ ਪੈਂਦਾ।
ਵਿਚਾਰੀ ਬਹੁਤ ਰੋਂਦੇ ਹੀ ਸੀ ਸਵੇਰ ਦੀ, ਨਹੀਂ ਸਾਨੂੰ ਚੈਨ ਆਈ।
ਹੋਂਗੇ ਸਿਆਣੇ ਵਾਂਗ ਮਾਰਦੀ ਸੀ।
ਇਹ ਮੈਂ ਕਹਿੰਦੀ ਗਿੱਲਾ ਰੁਮਾਲ ਹੀ ਬੰਦ ਹੋ ਸਿਰ ਤੇ।
ਨਹੀਂ।
ਓ ਆਹੋ, ਵਿਚਾਰੀ ਹੱਸਣ ਵੀ ਡਈ ਸੀ।
ਲੱਗੀ ਕੋਲ ਬੋਲ।
ਲੱਗੀ ਹੁਣ ਬੋਲ ਬੋਲਣ। ਦੱਛੂ ਜਸਲੀਨ ਦੀ ਦੀ ਕਮਾੜ ਚੱਕੀ। ਜਸਲੀਨ ਆਈ ਬਿੱਲੀ, ਆਈ ਬਿੱਲੀ, ਆਈ ਬਿੱਲੀ, ਲੜ ਗਈ, ਲੜ ਗਈ, ਲੜ ਗਈ, ਲੜ ਗਈ, ਲੜ ਗਈ, ਲੜ ਗਈ, ਲੜ ਗਈ। ਦੇਖ ਅੰਗੂਠਾ ਪਾਉਣੀ ਮੂੰਹ ਚ ਔਰ ਪਾ ਲਿਆ ਅੰਗੂਠਾ, ਲੱਗ ਪਈ ਹੁਣ ਪਾਉਣ।
ਚਲੀ।
ਲਓ ਜੀ, ਸਾਡਾ ਕਮਰਾ ਸਾਫ ਸਫਾਈ ਹੋ ਗਿਆ ਆ, ਬਾਹਰਲੀਆਂ ਤਾਕੀਆਂ ਖੁੱਲ ਗਈਆਂ ਆ, ਬਾਹਰੋਂ ਮੈਂ ਕਿਹਾ ਹਵਾ ਆਊਗੀ। ਸਾਡੇ ਪਾਪਾ ਨੇ ਤੇਰੇ ਲਈ ਗਿਫਟ ਲਿਆਂਦਾ ਪਤਾ?
ਕਿਹੜਾ ਦੱਸਾਂ?
ਸਹਿਜੂ ਲਈ ਲੈ ਕੇ ਆਉਣਾ ਮੈਂ।
ਅੱਖਾਂ ਮੀਟ, ਅੱਖਾਂ ਬੰਦ ਕਰ, ਅੱਖਾਂ ਬੰਦ ਕਰ ਲਈਆਂ। ਸਹਿਜੂ ਲਈ ਗਿਫਟ ਆਇਆ ਆ ਬਹੁਤ ਪਿਆਰਾ।
ਦੱਸ ਸਹਿਜੂ, ਕੀ ਹੋ ਸਕਦਾ?
ਪਤਾ ਨਹੀਂ।
ਦੱਸ।
ਦੱਸ, ਕੀ ਹੋ ਸਕਦਾ ਸਹਿਜੂ, ਦੱਸ।
ਪਤਾ।
ਮੈਨੂੰ ਲੱਗਦਾ ਗੱਡੀ ਹੋਣੀ ਆ ਜਾਂ ਸੂਟ ਹੋਊਗਾ ਨਾ।
ਹਾਂਜੀ, ਇਹੀ ਲੱਗਦਾ ਮੈਨੂੰ। ਹਾਂ।
ਤੈਨੂੰ ਕੀ ਲੱਗਦਾ?
ਤੇ ਗੱਡੀ ਲੱਗਦੀ।
ਇੱਧਰ ਨੂੰ ਹੋ ਕੇ ਦੱਸ ਨਾ, ਇੱਧਰ ਨੂੰ ਕੈਮਰਿਆਂ ਨੂੰ ਹੋ ਕੇ ਦੱਸ।
ਨਹੀਂ, ਮੈਨੂੰ ਲੱਗਦਾ ਉਹ ਹੋਣਾ, ਸੈਂਡਲ ਹੋਣੇ ਆ।
ਹਾਂ, ਸੈਂਡਲ ਹੋਣੇ ਆ।
ਤੂੰ ਆ ਗਈ ਐ ਤੈਨੂੰ।
ਕੀ ਹੋਣਾ ਦੱਸ ਫੇ।
ਸੈਂਡਲ।
ਪੱਕਾ?
ਜਸਲੀਨ ਵਿਚਾਰੀ ਨੂੰ ਬੁਖਾਰ ਚੜਿਆ ਆ, ਵਿਚਾਰੀ ਦਾ ਬਹੁਤ ਬੁਰਾ ਹਾਲ ਆ।
ਜੱਸੂ ਸਾਡੀ ਨੂੰ ਬੁਖਾਰ ਚੜਿਆ, ਇਹਦੇ ਲਈ ਵੀ ਦਵਾਈ ਲਿਆਂਦੀ ਆ ਤੇ ਤੇਰੇ ਲਈ ਵੀ ਦਵਾਈ ਲਿਆਂਦੀ ਹੁੰਦੀ ਫਿਰ।
ਤੇ ਸਹਿਜੂ ਲਈ ਮਿਲਾ ਦਵਾਈ ਹੋਣੀ ਲਈ ਹੈ।
ਦੱਸ, ਤੇ ਤੇਰੇ ਲਈ ਦਵਾਈ ਲਿਆਂਦੀ ਹੋਈ ਫਿਰ ਦਿਖਾ ਲਈਏ ਫਿਰ ਅੱਜ। ਕੀ ਹੋ ਸਕਦਾ ਦੱਸ, ਨਹੀਂ ਪਤਾ।
ਸੈਂਡਲ ਲੱਗਦੀ।
ਸੈਂਡਲ ਏ।
1 2 3।
ਇਹਦਾ ਮੈਨੂੰ ਕਿਤੇ ਮੇਰਾ ਚਾਹੀਦਾ ਸੀ।
ਚਾਹੀਦਾ ਜੀ।
ਉਹਦੇ ਤੇ ਕਿੱਦਾਂ ਹੋਈ ਆ?
ਕਿੰਨੀ ਖੁਸ਼ ਹੋ ਗਈ।
ਤੈਨੂੰ ਪਤਾ ਕੀ ਆ? ਤੂੰ ਨੈਟ ਤੇ ਦੇਖਦੀ ਸੀ ਰੋਜ਼?
ਹਾਂਜੀ।
ਪਾਪਾ ਦਾ thank you ਨਹੀਂ ਕਰਨਾ?
Thank you.
ਕੀ ਆ ਭਲਾ ਇਹ?
ਪਤਾ ਇਹ ਨਾ ਵੱਡੇ ਹੁੰਦੇ ਆ ਸਾਰੇ, ਛੋਟੇ ਵੱਡੇ ਨਿਆਣੇ ਵੀ ਸਾਰੇ।
ਅੱਛਾ, ਦਿਮਾਗ ਤੇਜ਼ ਹੁੰਦਾ ਨਾ।
ਦਿਮਾਗ ਵੀ ਤੇਜ਼ ਹੁੰਦਾ, ਵੱਡੇ ਵੀ ਹੁੰਦੇ, ਛੋਟੇ ਵੱਡੇ ਸਾਰੇ ਹੁੰਦੇ।
ਉਹ ਨਹੀਂ ਕਹਿਣਾ ਤੇਰਾ ਦਿਮਾਗ ਪਹਿਲੇ ਹੀ ਤੇਜ਼ ਆ।
ਇਹਨੇ ਹੋਰ ਦੇਰ ਕਰਨਾ ਕਹਿੰਦੀ ਮੈਂ।
ਛੋਟੇ ਵੱਡੇ
ਯਾਦਾਸ਼ਤ ਕਮਜ਼ੋਰ ਨਹੀਂ ਹੁੰਦੀ ਇਹਨਾਂ, ਇਹਦੀ ਹਾਈਟ ਵੱਧ ਜਾਣੀ ਇਹਦੇ ਨਾਲ ਇੱਕ। ਤੇ ਮਹਿੰਗਾ ਜ਼ਰੂਰ ਆ ਇਹ, ਤੇ ਉਦਾਂ ਵਧੀਆ ਬੱਚਿਆਂ ਲਈ। ਦੇਖਦੇ ਆਪਾਂ ਫਸਟ ਟਾਈਮ ਪੜਾ ਕੇ ਦੇਖਣ ਲੱਗੇ ਆ। ਉਹ ਵੀ ਇਹ ਜਿੱਦ ਕਰਦੀ ਪਈ,
ਦੱਸਿਓ ਆਪਣਾ ਆਪਣੀ ਰਾਏ ਦੱਸਿਓ ਕਿ ਸਹੀ ਆ ਇਹ ਬੱਚੇ ਲਈ। ਦਿਖਾ ਦੇ ਸਰ,
ਉਹ ਵੀ ਇਹ ਜਿੱਦ ਕਰਦੀ ਪਈ ਸੀ ਬਹੁਤ ਟਾਈਮ ਦੀ।
ਦਿਖਾਈ ਮਾੜਾ ਜਿਹਾ।
ਨਿਆਣੇ
ਸਾਡੀ ਬਈ ਜਸਲੀਨ ਆ, ਉਹ ਬਿਮਾਰ ਹੋਈ ਬਹੁਤ ਜ਼ਿਆਦਾ, ਉਹਦੇ ਲਈ ਵਿਚਾਰੀ ਦਵਾਈ ਆਈ ਆ। ਸਹਿਜੂ ਸੈਡ ਬਹੁਤ ਸੀ, ਕਹਿੰਦੀ ਭੈਣ ਮੇਰੀ ਬਿਮਾਰ ਹੋ ਗਈ ਆ। ਸਹਿਜੂ, ਤੈਨੂੰ ਕਿੱਦਾਂ ਲੱਗਾ ਭੈਣ ਤੇਰੀ ਬਿਮਾਰ ਆ?
ਵਧੀਆ ਨਹੀਂ ਲੱਗਦੇ।
ਨਹੀਂ ਵਧੀਆ ਲੱਗਾ।
ਸਹਿਜੋ ਤਾਂ ਆਪੂ ਹੀ ਰੋਣ ਲੱਗ ਪੈਂਦੀ ਜਿਹੜੀ ਭੈਣ ਬਿਮਾਰ ਹੋਵੇ ਤਾਂ। ਹੁਣ ਜਸਲੀਨ ਨੂੰ ਇਹਦੇ ਪਾਪਾ ਦਵਾਈ ਦੇਣ ਲੱਗੇ ਆ। ਸਾਡੇ ਦੋਸਤ ਕਮਰੇ ਵਿੱਚ ਨਾ ਇੰਨੇ ਟਾਈਮ ਤੇ ਇੱਧਰ ਧੁੱਪ ਆਉਂਦੀ ਜੇ ਕੋਈ ਤੇਜ਼। ਪੱਖਾ ਲਾ ਲਵਾਂ?
ਰਾਤੋਂ ਗਰਮੀ ਲੱਗਦੀ ਆ।
ਦਵਾਈ
ਆ ਦਾਈ
ਦਵਾਈ ਪਿਲਾ ਦੇ।
ਰਾਣੀ ਆ ਸੱਚੀ।
ਪਾਣੀ ਨੀ ਪੀਤਾ ਮੇਰੇ ਤਾਂ ਪਾਣੀ ਨਹੀਂ ਪੀਤਾ, ਪੀ ਲੈਂਦੀ ਆ।
ਹੱਸ ਰਹੀ ਹੈ। ਮੈਨੂੰ ਵੀ ਲਿਆ ਦੀ ਸੱਜੂ
ਆ ਰਿਹਾ ਆ ਰਿਹਾ, ਬਚ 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 ਬਚ, ਚੱਲਦੇ ਚੱਲਦੇ ਚੱਲਦੇ।
ਦਵਾਈ ਵੀ ਲਾ ਪੁੱਤ। ਦਾਈ ਪਾਪਾ, ਪਾਪਾ ਦਾਈ ਲੈ ਕੇ ਆਇਆ। ਸੋਹਣੀ ਦਾਈ, ਵਧੀਆ ਦਾਈ ਆ। ਮੈਨੂੰ ਮੰਮੂ ਨੇ ਹੁਣੇ ਠੀਕ ਹੋ ਜਾਣਾ।
ਪੀਤਾ।
ਜਸਲੀਨ ਨੂੰ ਦਵਾਈ ਪਿਲਾ ਜਾ ਰਹੀ ਹੈ। ਮੇਰੇ ਨਾ ਫੇਸ ਤੇ ਖਾਜ ਜਿਹੀ ਉਹ ਹੁੰਦੇ ਹੀ ਆ, ਪਤਾ ਨਹੀਂ ਕਰਨਾ ਹੁੰਦੀ, ਘੱਟੇ ਮਿੱਟੀ ਨਾਲ ਹੁੰਦੀ ਕਰਨਾ ਹੁੰਦੀ ਆ।
ਆ ਫੜੀ ਸੀ। ਚੱਲ 2 ਮਿੰਟ ਰੋਲਾ ਹੁਣ ਬਸ।
ਤੇ ਦਾਈ ਪੀ ਲਾ ਮੇਰਾ ਸੁਣੂ।
ਓਏ ਦਵਾਈ ਕਿੱਥੇ ਪਈ? ਏ
ਦੋਸਤੋ, ਆ ਦੇਖੋ ਜੀ ਜਸਲੀਨ ਦੀ ਨਿੱਪਲ।
ਹਾਂ, ਜਸਲੀਨ ਦੀ ਨਿੱਪਲ ਵੀ ਆਈ ਹੈ। ਇਹ ਭਾਵੇਂ ਮੈਂ ਕੇਲੇ ਮੰਗਾਉਣੇ ਸੀ ਤੁਹਾਡੇ ਤੋਂ, ਇਹਦੇ ਵਿੱਚ ਪਾ ਕੇ ਜਸਲੀਨ ਨੂੰ ਦੇਣ ਨੂੰ ਵਿਚਾਰੀ ਨੂੰ।
ਆ ਇੱਥੇ ਖੀੜੇ ਪਏ ਆ, ਖੀੜੇ।
ਇਹ ਚ ਮੈਂ ਖੀਰਾ ਪਾਇਆ ਸੀ,
ਖਾਦਾ ਨਹੀਂ ਵਿਚਾਰੀ ਨੇ।
ਪਰ ਇਹਨੇ ਖਾਧਾ ਹੀ ਨਹੀਂ। ਸਾਡੀ ਜੰਗੂ ਤਾਈ ਨੇ
ਬੜੀ ਬੜੀ ਆ ਨਿਕਲ।
ਇਹਦਾ ਨਾਮ ਰੱਖਿਆ ਸੀ ਜੰਗੂ ਤਾਈ।
ਹਾਂਜੀ, ਲਿਓ।
ਪੱਕੜ ਏ ਗੱਡੀ ਨਾ ਮਾਰ।
ਬੂਬੂ ਬਾਅਦ ਚ, ਬਾਅਦ ਚ, ਬਾਅਦ ਚ ਮੇਰੇ ਸੋਹਣਾ, ਬਾਅਦ ਚ, ਬਾਅਦ ਚ ਪੀਓਗੀ ਦਾਈ। ਦੇਖੀ ਹੁਣ ਸੰਗ ਲੱਗ ਦੇਖਣੀ ਟੈਂਟ।
ਆ ਦਵਾਈ ਇਹਨੂੰ ਤਿੰਨ ਟਾਈਮ ਦੇਣੀ ਹੈ।
ਹਾਂਜੀ।
ਮੈਂ ਕਿਹਾ ਪਾਪਾ, ਪਾਪਾ ਕਿਸ ਵੇਲੇ ਤੇ ਪਾਪਾ ਨੂੰ ਕਹਿੰਦੀ ਸੀ ਮੈਂ ਆ ਵਾਲਾ ਲੈ ਕੇ ਦੇ ਦਿਓ।
ਹੂੰ ਹੂੰ ਹੂੰ
ਪਾਪਾ ਇਹ ਪਾਪਾ ਨੇ ਲੈ ਦਿੱਤਾ, ਪਤਾ ਨਹੀਂ ਕਿੱਦਾਂ ਲੈ ਦਿੱਤਾ ਪਾਪਾ ਨੇ।
ਪਾਪਾ ਨੂੰ ਪਤਾ ਲੈ ਕੇ ਦੇਣਾ ਹੀ ਸੀ, ਤੂੰ ਮੰਗਦੀ। ਪਾਪਾ ਨੇ ਏਦੇ ਪੈਸੇ ਪੂਸੇ ਜੋੜ ਕੇ ਲੈ ਦਿੱਤਾ ਹੋਣਾ, ਹੋਰ ਕੀਤਾ ਹੋਣਾ।
ਹੋਰ ਮਤਲਬ ਕਿਸ ਲਈ ਪਾਪਾ ਕਹਿੰਦੇ ਪੈਸੇ ਨਹੀਂ ਹੈਗੇ। ਮੈਨੂੰ ਲੱਗਦਾ ਜ਼ਿਆਦਾ ਆਨਲਾਈਨ ਮੰਗਾਇਆ ਹੋਣਾ, ਜ਼ਿਆਦਾ ਮੰਗਾਇਆ ਹੁਣ ਜਦ ਨਾ ਤੋਂ ਜ਼ਿਆਦਾ ਲਿਆਂਦਾ ਹੁਣ।
ਦੁਕਾਨ ਤੋਂ ਲੈ ਕੇ ਆਂਦਾ ਅੱਜ। ਜਸਲੀਨ ਲਿਆ ਲੈ ਕੇ ਆਂਦਾ। ਇਹ ਫਰੂਟ ਨਾ, ਇਹ ਉਹ ਆ, ਇਹ ਚ ਫਰੂਟ ਪਾ ਕੇ ਨਾ ਬੱਚੇ ਨੂੰ ਤਾਂ ਦੇ ਦੋ, ਇਹ ਚੁੰਗਾ ਨਾ।
ਇਹ ਨਾਲ ਰੱਖਦਾ ਉਹਦੇ
ਅੱਜ ਖੀਰ ਪਈ।
ਉੱਪਰ ਰੱਖ ਦੂੰਗੀ।
ਇਹ ਧੋਣਾ ਪੁੱਤ, ਵਾਸ਼ ਕਰਨਾ ਇਹਨੂੰ, ਲਿਆ ਧੋ ਦੀ। ਇਹ ਬਨਾਨਾ ਪਾਪਾ ਤੋਂ ਮੰਗਾਵਾਂਗੇ ਨਾ, ਫਿਰ ਇਹਨੂੰ ਵਿੱਚ ਪਾ ਕੇ ਜਸਲੀਨ ਨੂੰ ਦਵਾਂਗੇ ਜਾਂ ਅੰਗੂਰ ਪਾ ਕੇ ਦਵਾਂਗੇ ਇਹਦੇ ਵਿੱਚ। ਤੇ ਆ ਇਹਨੇ ਮੋਰੀਆਂ ਚੋਂ ਨਿਕਲਾ
ਕਿਹਦਾ ਆਧਾਰ ਕਾਰਡ ਲੱਭ ਪਿਆ?
ਮੰਮੀ ਦਾ ਘਰ ਲੜਵਾ ਗਿਆ ਸੀ ਹੈ।
ਆਹ ਸਾਈਕਲ ਹੀ ਕਦ ਚਾੜੀ
ਉਹ ਸਾਫ਼ ਕੀਤੀ ਧੋਤੀ ਆ।
ਹਾਂ ਆ ਗਈ ਸੇ। ਅੱਛਾ, ਇਹ ਵੀ ਹੱਥ ਲਿਆਂਦਾ ਇਹ ਗੱਲ।
ਇਹ ਜਸਲੀਨ ਦਾ ਪੰਘੂੜਾ ਲਿਆਂਦਾ।
ਇਹ ਦੇਖੋ ਜੀ ਪੰਘੂੜਾ ਪਤਾ ਕੀ ਸੀ? ਇਹ ਸੈਜੂ ਦਾ ਸੀਗਾ, ਆਹ ਬੜਾ ਉੱਪਰਲਾ ਸੀ ਸਾਡੇ ਤੋਂ ਕੱਲਾ,
ਹਾਂ, ਤੇ ਉਹਦੇ ਤਾਂ ਥੱਲੇ ਲਾਈ, ਪਤਾ ਨੀ ਕਿੱਥੇ ਗਵਾਚ ਗਿਆ ਇਹ।
ਉਹ ਗਵਾਚ ਗਿਆ ਸੀਗਾ ਤੇ ਥੱਲੜਾ ਫਿਰ ਸਾਨੂੰ ਮਿਲ ਗਿਆ ਕਿਸੇ ਤੋਂ।
ਫੇ ਆਪਾਂ ਇਹਦੇ ਉੱਪਰ ਥੱਲੇ ਲਾਤਾ।
ਉੱਪਰ ਉਹਦੇ ਉਹ ਲਾਤਾ ਪੁਰਾਣੇ ਵਾਲਾ ਤੇ ਥੱਲੇ ਉਹ ਲਾਤਾ ਸਟੈਂਡ ਇਹਦਾ। ਤੇ ਸੈਜੂ ਦਾ ਸੀਗਾ ਇਹ ਉੱਪਰਲਾ ਤੇ ਸਾਡੀ ਛੋਟੀ ਕੁੜੀ ਦੇ ਕੰਮ ਆ ਗਿਆ,
ਨਿੱਕੀ ਹੁੰਦੀ ਦਾ ਹੀ ਸੱਜੂ ਦੇ ਵੇਲੋ ਕਦੋਂ ਦਾ ਸਾਂਭਿਆ ਆ,
ਸਾਡੀ ਛੋਟੀ ਕੁੜੀ ਦੇ ਕੰਮ ਆ ਗਿਆ ਇਹ।
ਜੱਸੂ ਦੇ ਕੰਮ ਆ ਗਿਆ ਇਹ। ਮੈਂ ਫਰੂਟ ਤੋਂ ਫਿਟਿੰਗ ਕਰਦੇ ਪਏ ਆ।
ਚਲਾ ਦੇ ਪੱਖਾ ਕੁੜੀ।
ਚਲੋ ਠੀਕ ਆ ਦੋਸਤੋ, ਹੁਣ ਆਪਾਂ ਇੱਥੇ ਹੀ ਬਲੌਗ ਦਾ ਕਰਦੇ ਆ ਐਂਡ। ਦੇਖੋ ਮੇਰੇ ਵਨਕੀ ਲੜ ਗਏ ਇੱਥੇ ਮੱਛਰ। ਤੇ ਉਹ ਤੁਹਾਨੂੰ ਆਪਾਂ ਦੱਸਾਂਗੇ ਅਸੀਂ ਨਾ ਗਰਮੀ ਦੀ ਛੁੱਟੀਆਂ ਵਿੱਚ ਕਿੱਥੇ ਘੁੰਮਣ ਜਾਣਾ ਹੈ।
ਤੇ ਦੋਸਤੋ
ਕਰਾਉਣੇ ਆ ਤੇ ਸਹਿਜ ਦੇ ਵਾਲ ਕਟਾ ਦਈਏ ਕਿ ਰੱਖ ਦਈਏ?
ਤੇ ਲਾਲ ਰੰਗ ਕਰਾਉਣਾ ਵਾਲਾਂ ਨੂੰ ਮੈਂ, ਲਾਲ ਰੰਗ।
ਗੁਲਾਬੀ ਕਰਾ ਲਿਓ ਤਾਂ। ਸਾਰੇ ਜਣ ਦੱਸਿਓ ਕਿ ਸਹਿਜ ਦੇ ਵਾਲ ਕਟਾ ਦਈਏ ਕਿ ਪਟੇ ਰਖਾ ਦਈਏ ਕਿ ਇਦਾਂ ਹੀ ਠੀਕ ਲੱਗਦੇ ਆ। ਜਸਲੀਨ ਦੇ ਤਾਂ ਆਪਾਂ ਪਹਿਲੇ ਵਾਲ ਕਟਾਉਣੇ ਹੀ ਆ, ਠੀਕ ਆ। ਤੇ ਮੇਰਾ ਵੀ ਦੱਸਿਓ ਮਾੜੀ ਜਿਹੀ ਰਾਏ ਕਿ ਮੈਂ ਆਪਣੇ ਵਾਲਾਂ ਨੂੰ ਕੀ ਕਰਾਵਾਂ, ਮੇਰੇ ਵਾਲ ਇੱਦਾਂ ਹੀ ਸੋਹਣੇ ਲੱਗਦੇ ਆ ਕਿ ਕੁਝ ਕਰਾ ਲਵਾਂ ਇਹਨਾਂ ਨੂੰ। ਚਲੋ ਠੀਕ ਆ ਦੋਸਤੋ, ਇੱਥੇ ਬਲੌਗ the and ਕਰਦੇ ਆ ਤੇ ਨੈਕਸਟ ਬਲੌਗ ਤੇ ਤੁਹਾਨੂੰ ਦੱਸਾਂਗੇ ਅਸੀਂ ਗਰਮੀ ਦੀਆਂ ਛੁੱਟੀਆਂ ਕਿੱਥੇ ਕੱਟਣ ਜਾਣਾ ਆ। ਸਹਿਜੂ ਜਿੱਥੇ ਕਹੂਗੀ ਐਤਕੀ ਉੱਥੇ ਜਾਣਾ ਆ। ਤੇ ਅਗਲੇ ਬਲੌਗ ਨਾਲ ਇੱਦਾਂ ਹੀ ਬਣੇ ਰਹੋ। ਬਾਏ ਬਾਏ, ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਤੇ ਪਿਆਰਾ ਜਿਹਾ ਕਮੈਂਟ ਕਰਿਓ।